ਮੇਰੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਸਿੱਖਾਂਗੇ ਕਿ ਜਿਹੜਾ ਆਂਗਣਵਾੜੀ ਦਾ ਫੋਰਮ ਹੈ ਕਿਸ ਤਰੀਕੇ ਨਾਲ ਭਰਨਾ ਹੈ ਹੈਲਪਰ ਦੇ ਲਈ ਅਤੇ ਆਪਣਾ ਵਰਕਰ ਦੇ ਲਈ। ਸਭ ਤੋਂ ਪਹਿਲਾਂ ਤੁਸੀਂ ਡਿਸਕ੍ਰਿਪਸ਼ਨ 'ਤੇ ਦਿੱਤੇ ਲਿੰਕ 'ਤੇ ਇਸ ਪੇਜ 'ਤੇ ਆ ਜਾਣਾ, ਠੀਕ ਹੈ। ਇਸ ਪੇਜ 'ਤੇ ਜਿਵੇਂ ਹੀ ਤੁਸੀਂ ਪਹੁੰਚ ਚੁੱਕੇ ਹੋ, ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਦੇਖੋ ਅਪਲਾਈ ਔਨਲਾਈਨ ਜਿਹੜਾ ਫੋਰਮ ਹੈ ਇਸ ਦੇ ਉੱਪਰ ਜਿਹੜਾ ਤੁਸੀਂ ਕਲਿੱਕ ਕਰਨਾ, ਕਲਿੱਕ ਹੇਅਰ, ਇਸ ਦੇ ਉੱਪਰ ਤੁਸੀਂ ਸਭ ਤੋਂ ਪਹਿਲਾਂ ਕਲਿੱਕ ਕਰ ਦੇਵੋਗੇ ਅਤੇ ਤੁਹਾਡੇ ਕੋਲ ਜਿਹੜਾ ਹੈਗਾ ਇਹ ਨੈਕਸਟ ਪੇਜ ਹੈ ਜਿਹੜਾ ਖੁੱਲ੍ਹ ਜਾਵੇਗਾ। ਇਹ ਨੈਕਸਟ ਪੇਜ ਖੁੱਲ੍ਹ ਗਿਆ, ਤੁਸੀਂ ਸਭ ਤੋਂ ਪਹਿਲਾਂ ਆਪਣਾ ਨਾਮ ਫਿਲਅਪ ਕਰਨਾ। ਉਸ ਤੋਂ ਬਾਅਦ ਤੁਹਾਡੀ ਵੈਲਿਡ ਈਮੇਲ I D ਜਿਹੜੀ ਤੁਹਾਡੇ ਕੋਲ ਚੱਲਦੀ ਹੋਵੇ, ਕਿਸੇ ਦੀ ਵੀ ਹੋ ਸਕਦੀ ਹੈ, ਤੁਹਾਡੇ ਹਸਬੈਂਡ ਦੀ ਹੋ ਸਕਦੀ ਹੈ, ਤੁਹਾਡੇ ਫਾਦਰ ਸਾਹਿਬ ਦੀ ਹੋ ਸਕਦੀ ਹੈ, ਪਰ ਵੈਲਿਡ ਹੋਣੀ ਚਾਹੀਦੀ ਹੈ। ਅਜਿਹਾ ਨਹੀਂ ਹੈਗਾ ਤੁਸੀਂ ਭੁੱਲ ਜਾਵੋ, ਕਿਉਂਕਿ ਹਰ ਇੱਕ ਇਨਫੋਰਮੇਸ਼ਨ ਆਪਾਂ ਨੂੰ ਈਮੇਲ 'ਤੇ ਹੀ ਮਿਲਦੀ ਹੁੰਦੀ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਫੋਨ ਨੰਬਰ ਭਰਨਾ ਅਤੇ ਇੱਥੇ ਆਪਣਾ ਨੌ ਨੰਬਰਾਂ ਦਾ ਜਿਹੜਾ ਨੌ ਅੱਖਰਾਂ ਦਾ ਪਾਸਵਰਡ ਬਣਾਉਣਾ। ਸਭ ਤੋਂ ਪਹਿਲਾਂ ਤੁਸੀਂ ਏ ਵੱਡਾ ਅੱਖਰ ਹੋਣਾ ਚਾਹੀਦਾ ਇੱਕ, ਬੀ ਸੀ ਡੀ ਬਾਕੀ ਅੱਖਰ ਛੋਟੇ ਹੋ ਸਕਦੇ ਨੇ, ਅਤੇ ਇੱਕ ਸਪੈਸ਼ਲ ਕਰੈਕਟਰ ਇਸ ਤਰੀਕੇ ਨਾਲ ਹੋਣਾ ਚਾਹੀਦਾ ਵਨ ਟੂ ਥ੍ਰੀ ਫੋਰ, ਇਸ ਤਰੀਕੇ ਨਾਲ ਜਿਹੜਾ ਹੈਗਾ ਨੌ ਨੰਬਰਾਂ ਦਾ ਤੁਸੀਂ ਪਾਸਵਰਡ ਬਣਾ ਲੈਣਾ। ਅਤੇ ਉਸ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਜਿਹੜਾ ਹੈਗਾ ਆਪਣਾ ਸਟੇਟ ਹੈ ਜਿਹੜਾ ਸਿਲੈਕਟ ਕਰਨਾ। ਦੇਖੋ ਪੰਜਾਬ ਦੇ ਕੈਂਡੀਡੇਟ ਹੀ ਅਪਲਾਈ ਕਰਨਗੇ, ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ। ਅਤੇ ਉਸ ਤੋਂ ਬਾਅਦ ਇਹ ਵਾਲਾ ਕੈਪਚਾ ਇੱਥੇ ਫਿਲ ਅਪ ਕਰਕੇ ਸੇਮ ਟੂ ਸੇਮ ਕੈਪਚਾ ਭਰ ਕੇ ਇਹ ਡਿਕਲੇਰੇਸ਼ਨ 'ਤੇ ਕਲਿੱਕ ਕਰਕੇ ਆਪਾਂ ਨੇ ਜਿਹੜਾ ਸਬਮਿਟ 'ਤੇ ਕਲਿੱਕ ਕਰ ਦੇਣਾ। ਦੇਖੋ ਤੁਸੀਂ ਜਿਹੜੇ ਸਬਮਿ ਸਬਮਿਟ ਹੋ ਚੁੱਕਿਆ ਤੁਹਾਡਾ ਫੋਰਮ, ਰਜਿਸਟ੍ਰੇਸ਼ਨ ਤੁਸੀਂ ਕਰ ਲਈ ਹੈ, ਤੁਹਾਡੇ ਫੋਨ 'ਤੇ ਇੱਕ ਓ ਟੀ ਪੀ ਆ ਚੁੱਕਿਆ ਅਤੇ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੈ ਜਿਹੜੀ ਹੈਗੀ ਹੈ ਸਕਸੈਸਫੁਲੀ ਕੰਪਲੀਟ ਹੋ ਚੁੱਕੀ ਹੈ। ਅਤੇ ਜਿਹੜਾ ਓ ਟੀ ਪੀ ਪੰਦਰਾਂ ਮਿੰਟ ਤੱਕ ਵੈਲਿਡ ਰਹਿੰਦਾ, ਇਸ ਕਰਕੇ ਛੇਤੀ ਤੋਂ ਛੇਤੀ ਆਪਣਾ ਓ ਟੀ ਪੀ ਭਰਨ ਦੀ ਕੋਸ਼ਿਸ਼ ਕਰਨੀ। ਅਤੇ ਉਸ ਤੋਂ ਬਾਅਦ ਤੁਸੀਂ ਡਾਇਰੈਕਟ ਹੈ ਜਿਹੜਾ ਇਹ ਵਾਲੇ ਪੇਜ 'ਤੇ ਆ ਜਾਓਗੇ, ਠੀਕ ਹੈ, ਜਿਵੇਂ ਕਿ ਪੰਜਾਬ ਲਿਖਿਆ। ਹੁਣ ਤੁਸੀਂ ਕਰਨਾ ਕੀ ਹੈ, ਦੇਖੋ ਇਸ ਦੇ ਉੱਪਰ ਜਿਹੜਾ ਹੈਗਾ ਆਂਗਣਵਾੜੀ ਇਹ ਪੋਰਟਲ ਦੇ ਉੱਪਰ ਕਲਿੱਕ ਤੁਸੀਂ ਕਰ ਦੇਣਾ। ਜਿਵੇਂ ਤੁਸੀਂ ਇਸ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਸੀਂ ਇਸ ਬਾਰੇ ਪੇਜ 'ਤੇ ਪਹੁੰਚ ਜਾਓਗੇ। ਜਿਹੜੀਆਂ ਦਿੱਤੀਆਂ ਹੋਈਆਂ ਨੇ ਇੰਸਟਰਕਸ਼ਨਸ ਤੁਸੀਂ ਪੜ੍ਹਨੀਆਂ ਨੇ ਅਤੇ ਪੜ੍ਹ ਸਕਦੇ ਹੋ, ਨਹੀਂ ਤੁਸੀਂ ਇਹਨਾਂ ਨੂੰ ਛੱਡ ਵੀ ਸਕਦੇ ਹੋ। ਅਤੇ ਆਪਾਂ ਉਸ ਤੋਂ ਬਾਅਦ ਨੈਕਸਟ ਆ ਚੁੱਕੇ ਹਾਂ। ਦੇਖੋ ਇਹ ਪੀ ਡੀ ਐਫ ਹੈ ਜਿਹੜੀ ਤੁਹਾਨੂੰ ਦਿੱਤੀ ਹੋਈ ਹੈ, ਇਹ ਵਾਲੀ ਪੀ ਡੀ ਐਫ, ਇਸ ਦਾ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ, ਜਾਂ ਤੁਸੀਂ ਇੱਥੋਂ ਡਾਇਰੈਕਟ ਹੈ ਜਿਹੜਾ ਇਹ ਪੀ ਡੀ ਐਫ ਡਾਊਨਲੋਡ ਕਰਕੇ ਆਪਣੇ ਆਂਗਣਵਾੜੀ ਸੈਂਟਰ ਦਾ ਜਿਸ ਦੇ ਲਈ ਤੁਸੀਂ ਅਪਲਾਈ ਕਰਨਾ ਉਹ ਦੇਖ ਲੈਣਾ ਅਤੇ ਉਹਨੂੰ ਜਿਹੜਾ ਹੈਗਾ ਇੱਥੇ ਭਰ ਕੇ ਉਸ ਆਂਗਣਵਾੜੀ ਸੈਂਟਰ ਦਾ ਕੋਡ ਭਰ ਕੇ I agree 'ਤੇ ਕਲਿੱਕ ਕਰਕੇ ਜੇਕਰ ਤੁਸੀਂ ਡਰਾਫਟ ਦੇ ਵਿੱਚ ਸਾਂਭ ਕੇ ਰੱਖਣਾ ਚਾਹੁੰਦੇ ਹੋ ਤਾਂ ਸਾਂਭ ਕੇ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਡਾਇਰੈਕਟ ਹੀ ਨੈਕਸਟ 'ਤੇ ਕਲਿੱਕ ਤੁਸੀਂ ਕਰ ਦੇਣਾ। ਜਿਵੇਂ ਨੈਕਸਟ 'ਤੇ ਕਲਿੱਕ ਕਰਦੇ ਹੋ ਤੁਸੀਂ ਅਗਲੇ ਪੇਜ 'ਤੇ ਆ ਜਾਓਗੇ। ਜੇਕਰ ਕੋਈ ਡਿਟੇਲ ਗਲਤ ਚੁੱਕੀ ਹੈ ਤਾਂ ਤੁਸੀਂ ਰੀਸੈਟ ਕਰ ਸਕਦੇ ਹੋ ਸਾਰੀ ਦੀ ਸਾਰੀ ਡਿਟੇਲ। ਨੈਕਸਟ 'ਤੇ ਆਪਾਂ ਕਲਿੱਕ ਕਰਕੇ ਨੈਕਸਟ ਪੇਜ 'ਤੇ ਆ ਚੁੱਕੇ ਹਾਂ। ਹੁਣ ਸਭ ਤੋਂ ਪਹਿਲਾਂ ਤੁਸੀਂ ਪੋਜੀਸ਼ਨ ਅਪਲਾਈਡ ਫੋਰ, ਕਿਹੜੀ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹੋ, ਹੈਲਪਰ ਲਈ ਜਾਂ ਆਪਣੀ ਵਰਕਰ ਲਈ, ਤੁਸੀਂ ਇੱਥੋਂ ਜਿਹੜਾ ਹੈਗਾ ਸਿਲੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਆਪਣਾ ਫੁੱਲ ਨੇਮ ਭਰਨਾ, ਤੁਹਾਡੀ ਮਾਤਾ ਜੀ ਦਾ ਨਾਮ, ਤੁਹਾਡੇ ਫਾਦਰ ਸਾਹਿਬ ਦਾ ਜਿਹੜਾ ਨੇਮ, ਅਤੇ ਉਸ ਤੋਂ ਬਾਅਦ ਤੁਸੀਂ ਜੈਂਡਰ ਆਪਣਾ ਸਿਲੈਕਟ ਕਰਨਾ। ਦੇਖੋ ਫੀਮੇਲ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਹੋ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਫੋਨ ਨੰਬਰ ਫਿਰ ਤੋਂ ਫਿਲਅਪ ਕਰਨਾ, ਤੁਸੀਂ ਮੈਰਿਡ ਹੋ ਅਨਮੈਰਿਡ ਹੋ ਤੁਸੀਂ ਸਿਲੈਕਟ ਕਰ ਲੈਣਾ, ਤੁਹਾਡੀ ਕੈਟਾਗਰੀ ਸਿਲੈਕਟ ਕਰ ਲੈਣੀ ਹੈ। ਇੱਥੇ ਤੁਸੀਂ ਆਪਣੀ ਫੋਟੋ ਜਿਹੜੀ ਅਪਲੋਡ ਕਰ ਦੇਣੀ ਹੈ, ਇੱਥੇ ਤੁਸੀਂ ਆਪਣੇ ਸਿਗਨੇਚਰ ਅਪਲੋਡ ਕਰ ਦੇਣੇ। ਤੁਸੀਂ ਡਾਟਰ ਇਨ ਲਾ ਹੋ ਜਾਂ ਵਿਲੇਜ ਦੀ ਮਤਲਬ ਨੂੰਹ ਹੋ ਤਾਂ ਤੁਸੀਂ ਇਸ 'ਤੇ ਸਿਲੈਕਟ ਜੈਸ ਨੋ ਕਰ ਸਕਦੇ। ਇੱਕ ਵਾਰੀ ਫਿਰ ਤੋਂ ਤੁਹਾਡੀ ਮੇਲ ਇੱਥੇ ਪ੍ਰੋਵਾਈਡ ਤੁਸੀਂ ਕਰਵਾਉਣੀ ਹੈ ਅਤੇ ਇਹ ਜਿਹੜੇ ਆਪਣੇ ਹੈਂਡੀਕੈਪਟ ਔਰਤਾਂ ਨੇ, ਉਹ ਵੀ ਇੱਥੇ ਆਪਣੀ ਯੈਸ ਨੋ ਕਰ ਸਕਦੇ ਨੇ ਅਤੇ ਆਪਣੀ ਪਰਸੈਂਟੇਜ ਹੈ ਜਿਹੜੀ ਦੱਸ ਸਕਦੇ ਨੇ। ਅਤੇ ਉਸ ਤੋਂ ਬਾਅਦ ਤੁਸੀਂ ਜਿਵੇਂ ਹੀ ਫੋਰਮ ਫਿਲ ਅਪ ਕਰ ਲਿਆ, ਅਤੇ ਵਰਕਰ ਲਈ ਪੰਜ ਸੌ ਰੁਪਏ ਫੀਸ ਹੈ ਜਨਰਲ ਕੈਟਾਗਰੀਜ਼ ਲਈ, ਅਤੇ S C, S T, B C A ਦੇ ਵਿਡੋ ਜਿਹੜੀਆਂ ਔਰਤਾਂ ਨੇ, ਉਹਨਾਂ ਲਈ ਢਾਈ ਸੌ ਰੁਪਏ ਫੀਸ ਹੈ। ਹੈਲਪਰ ਦੇ ਲਈ ਹੈਗੀ ਆਪਣੀ ਤਿੰਨ ਸੌ ਰੁਪਏ ਫੀਸ, ਡੇਢ ਸੌ ਰੁਪਏ ਹੈਗੀ ਹੈ ਜਿਹੜੀਆਂ ਰਿਜ਼ਰਵ ਕੈਟਾਗਰੀਜ਼ ਨੇ ਉਹਨਾਂ ਲਈ। ਤੁਸੀਂ ਆਪਣੀ ਫੀਸ ਹੈ ਜਿਹੜੀ ਪੇ ਕਰ ਦੇਣੀ। ਹਾਂਜੀ, ਇੰਨੀ ਕੁ ਇਨਫੋਰਮੇਸ਼ਨ ਸੀਗਾ। ਬਿਲਕੁਲ ਛੋਟਾ ਜਿਹਾ ਫੋਰਮ ਹੈ, ਇਸ ਕਰਕੇ ਜਿਹੜਾ ਹੈਗਾ ਤੁਸੀਂ ਫੋਰਮ ਭਰਨ ਦੀ ਖੇਚਲ ਜਿਹੜੀ ਕਰਨੀ ਹੈ। ਛੇਤੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।